ਚਲੋ ਚਲੋ ਚਲੋ, ਵਗ ਚਲੋ, ਵਗ ਚਲੋ, ਮੈਂ ਹਾਂ ਆ ਜਾਊਂਗਾ।
ਹਾਂ, ਉਹ ਜੰਦਰ ਕੋਲੇ ਆਈ ਆ ਗਿਆ ਬਸ।
ਹੋਰ ਹੋ ਜਾ ਮੂਹਰੇ ਚੱਲ ਕੇ। ਕੋਈ ਨਹੀਂ।
ਬਹੁਤ ਬਹੁਤ ਵੀ ਤੁਸੀਂ ਅੱਜ ਇੱਕ ਨਿੱਕੇ ਜਿਹੇ ਸੱਦੇ ਤੇ ਏਡੀ ਵੱਡੀ ਗਿਣਤੀ ਦੇ ਵਿੱਚ ਆਏ ਹੋ ਹਨਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੇਖੋ, ਤੁਸੀਂ ਆਪੋ ਆਪਦੇ ਸਾਧਨ ਲੈ ਕੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਬੇਨਤੀ ਵੀ ਕਰਦਾ ਵੀ ਆਪਾਂ ਗਾਹਾਂ ਹੁਣ ਜਿਹੜੀ ਚੋਣ ਕੰਪੇਨ ਹੈ ਇਹ ਤੁਸੀਂ ਉਹ ਕਰਨੀ ਹੈ, ਠੀਕ ਹੈ, ਤੁਹਾਡੇ ਹੱਥ 'ਚ ਆ। ਤੇ ਵੀਰ ਬਣ ਕੇ ਸਾਰੇ ਆਪਾਂ ਰਲ ਮਿਲ ਕੇ ਹੰਭਲਾ ਮਾਰੀਏ, 1 ਤੋਂ 2, 2 ਤੋਂ 4, 4 ਤੋਂ 10, ਐਂ ਆਪਾਂ ਆਪਣੇ ਭਰਾਵਾਂ ਨੂੰ ਜੋੜ ਕੇ ਵੱਧ ਤੋਂ ਵੱਧ ਆਪਾਂ ਵੋਟ ਦੇ ਉੱਤੇ ਜਿਹੜਾ ਜਿੱਤ ਪ੍ਰਾਪਤ ਕਰੀਏ, ਠੀਕ ਹੈ ਜੀ। ਸੋ ਬੇਨਤੀ ਆ ਵੀ ਇਸ ਤੋਂ ਬਾਅਦ ਅੱਜ ਆਪਾਂ ਫਾਈਲ ਦੇ ਚਲੋ ਇੱਕ ਦੋ ਚੀਜ਼ਾਂ ਰਹਿ ਗਈਆਂ, ਉਹ ਆਪਾਂ ਕਰਵਾ ਕੇ ਜਮ੍ਹਾਂ, ਤੇ ਇਸ ਤੋਂ ਬਾਅਦ ਆਪਾਂ ਜਿਹੜਾ ਡੋਰ ਟੂ ਡੋਰ ਜਾਂ ਜੋ ਵੀ ਕੰਪੇਨ ਦਾ ਸਿਸਟਮ ਆ, ਆਪਣਾ ਇੱਕ ਗਰੁੱਪ ਵੀ ਬਣਿਆ ਹੋਇਆ, ਆਪਾਂ ਉਹ ਵੀ ਸਾਰਿਆਂ ਨੂੰ ਸੁਨੇਹੇ ਲਾਵਾਂਗੇ, ਠੀਕ ਹੈ, ਵੀ ਜਿਵੇਂ ਜਿਵੇਂ ਹੋਇਆ। ਤੇ ਵੀਰ ਬਣ ਕੇ ਬੇਨਤੀ ਆ ਵੀ ਸਾਰੇ ਆਇਆ ਕਰੋ, ਠੀਕ ਹੈ, ਵੱਧ ਤੋਂ ਵੱਧ ਸੁਨੇਹੇ ਤੇ ਆਪੋ ਆਪਦੀ ਸਿਸਟਮ, ਮਤਲਬ ਕਿ ਹਰੇਕ ਵਾਰਡ ਦਾ ਦੋ ਦੋ ਚਾਰ ਚਾਰ ਬੰਦੇ ਮੂਹਰੇ ਹੋ ਕੇ ਆਪਾਂ ਆਪ ਹੀ ਸਾਂਭ ਲਈਏ, ਠੀਕ ਹੈ। ਕੱਲ ਨੂੰ ਸੰਧੂ ਪੱਤੀ ਦਾ ਇਕੱਠ ਰੱਖਾਂਗੇ ਜੀ ਆਪਾਂ, ਠੀਕ ਹੈ। ਸਾਰੀ ਸੰਗਤ ਨੂੰ ਬੇਨਤੀ ਹੈ ਵੀ ਸੰਧੂ ਪੱਤੀ ਦੇ ਵਿੱਚ ਆਪਾਂ ਹਾਜ਼ਰੀ ਲਵਾਇਓ। ਹਾਂਜੀ, ਹਾਂ, ਇੱਕ ਬੇਨਤੀ ਆ ਵੀ ਸਾਰਿਆਂ ਨੂੰ ਵੀ ਘਰੇ ਹੋ ਕੇ ਜਾਇਓ, ਚਾਹ ਪਾਣੀ ਪੀ ਕੇ ਜਾਇਓ, ਠੀਕ ਹੈ ਜੀ। ਘਰੇ ਸਾਰੇ ਬੰਦਿਆਂ ਨੇ ਵੀਰ ਬਣ ਕੇ ਹੋ ਕੇ ਜਾਣਾ। ਚਲੋ ਮੇਰਾ ਥੋੜਾ ਜਿਹਾ ਕੰਮ ਉਰੇ ਕੋਈ ਪੈਂਡਿੰਗ ਆ, ਮੈਂ ਹਲੇ ਕਰਦਾ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, thank you. ਘਰੇ ਸਾਰੇ ਹੋ ਕੇ ਜਾਇਓ, ਠੀਕ ਹੈ ਜੀ।
ਕੋਈ ਨਹੀਂ, ਤੂੰ ਆਪਦਾ ਕੰਮ ਕਰ, ਤਕੜਾ ਹੋ ਕੇ ਬੇਫਿਕਰ ਰਹਿ, ਚਾਹ ਪਾਣੀ ਦਾ। ਤੂੰ ਆਪਦਾ ਇੱਥੇ ਕੰਮ ਕਰੋ।
ਘਰੇ ਮਾੜਾ ਜਿਹਾ ਮੈਂ ਘਰੇ ਫੋਨ ਕਰਦਾ, ਠੀਕ ਆ।